ਸਾਈਡ ਤੇ ਹੋਈ ਆ। ਮੈਂ ਬੱਕਰਿਆਂ ਦਾ ਦੋਵੇਂ ਕਿ ਪੱਠ ਬੱਕਰਾ?
ਪੱਠ ਬੱਕਰਾ।
ਇੱਕ ਪੱਠ ਤੇ ਇੱਕ ਬੱਕਰਾ। ਕਿਹਨੇ ਲਏ ਆ ਬਾਈ? ਬਾਈ ਪਰਵਿੰਦਰ ਨੇ ਲਏ ਆ। ਤੇ ਬੱਕ- ਹੈ ਕਿਹਦੇ ਸੀ ਬਾਈ ਪੱਠ ਬੱਕਰਾ?
ਉਹ ਬਾਈ।
ਬਾਈ ਕਿਹੜਾ ਪਿੰਡ ਆਪਣਾ?
ਸੂਰੇ ਵਾਲਾ ਪਿੰਡ ਬਾਈ।
ਸੂਰੇ ਵਾਲਾ। ਲੈ ਬਾਈ ਸੂਰੇ ਵਾਲੇ ਤੋਂ ਆਏ ਸੀ ਪਿੰਡ ਖਾਰੇ ਆਪਦੇ ਜਾਨਵਰ ਲੈ ਕੇ, ਤੇ ਬਾਈ ਪਰਵਿੰਦਰ ਨੇ ਦੋਵੇਂ ਜਾਨਵਰ ਖਰੀਦਿਆ। ਕਿੰਨੇ ਦਾ ਸੌਦਾ ਹੋਇਆ ਬਾਈ? ਕੀ ਮੁੱਲ ਕੀਤਾ ਸੀ?
ਯਾਰ ਇਹਨਾਂ ਨੇ ਤੀਹ ਹਜ਼ਾਰ ਕੀਤਾ ਸੀ ਮੁੱਲ ਤਾਂ।
ਠੀਕ ਹੈ।
ਅਠਾਰਾਂ ਹਜ਼ਾਰ ਦੇ ਲੈ ਲਏ।
ਅਠਾਰਾਂ ਹਜ਼ਾਰ ਦੇ ਦੋਵੇਂ? ਠੀਕ ਹੈ। ਲੈ ਵੀ ਤੀਹ ਹਜ਼ਾਰ ਮੁੱਲ ਕੀਤਾ ਸੀ, ਅਠਾਰਾਂ ਹਜ਼ਾਰ ਦੇ ਲੈ ਲਏ। ਬਾਕੀ ਤੁਸੀਂ ਸਮਝਦਾਰ ਹੋ। ਆਹ ਦੋ ਜਾਨਵਰ ਤੇ ਸਹੀ ਆ। ਲੈ ਵੀ ਦੋਸਤੋ, ਇੱਕ ਆਹ ਬੱਕਰੀ ਆ, ਇੱਕ ਆ, ਤੇ ਦੋ ਪਿੱਛੇ ਉਹ ਜਾਨਵਰ ਆ ਜਿਹੜੇ ਤੁਹਾਨੂੰ ਵਿਖਾਤੇ ਆ। ਤੋ ਸੁਖ ਨੂੰ ਆ ਪੱਠ ਦਵਾਈ ਆ।
ਸਾਗਰ ਨੂੰ ਉਹਨੂੰ ਕਹ ਸਮਝਾ ਕੇ ਆਇਆ ਲੈ ਕੇ ਆਇਆ ਕਰ, ਤੈਨੂੰ ਤਾਂ ਐਵੇਂ ਕਦੇ ਐਵੇਂ ਗੱਲ।
ਆ ਆ ਪੱਠ ਆ ਬਾਈ, ਆ ਪੱਠ ਆ।
ਉਹ ਨਹੀਂ ਯਾਰ,
ਸੁਖ ਕਿੰਨੇ ਦੀ ਪੱਠ ਲੈ ਲਈ ਬਾਈ?
ਪੈਂਤੀ ਸੌ ਦੀ।
ਪੈਂਤੀ ਸੌ ਦੀ। ਲੈ ਵੀ ਕਿਹਤੋਂ ਲਈ ਆ ਪੱਠ ਇਹ?
ਆ ਬਾਈ ਤੋਂ ਲਈ।
ਸਾਗਰ ਨੂੰ ਪਤਾ ਬਾਈ ਅਰਮਾਨ
ਦੀਪੂ ਤੋਂ। ਲੈ ਵੀ ਦੀਪੂ ਤੋਂ ਲਈ ਆ ਪੱਠ ਸੋਹਣੇ ਆਹ ਪੈਂਤੀ ਸੌ ਦੀ ਖਾਰੇ ਬੱਕਰਾ ਮੰਡੀ ਦੇ ਦੋਸਤੋ।
ਲਿਆ ਸੋ ਖੁਸ਼ ਹੋ।
ਕਰਾ ਦੇ ਹੁਣ ਸੌਦਾ ਯੂਪੇ ਨਾਲ।
ਨਹੀਂ ਨਹੀਂ, ਇਹਨਾਂ ਵਾਲਾ ਸੌਦਾ
ਨਹੀਂ ਨਹੀਂ, ਜਾਇ ਜਾਇ
ਜੇ ਜਮਾ ਮਾਰੀ ਨਾ।
ਜਮਾ ਜਾਇਜ਼ ਆਇਆ ਫਿੱਟਰ ਗਾਂ ਆ ਜਾ ਫਿਰ ਵੀਡੀਓ ਬਣਦੀ
ਨਾ ਤਾਂ ਮੈਨੂੰ ਮਾਰੀ ਓ ਯਾਰ ਉੱਠ ਖੜਾ।
ਮੰਡੀ ਆਉਣਾ, ਮੰਡੀ ਨਾ ਛੜਾਈ, ਮੰਡੀ ਆਉਣਾ, ਮੰਡੀ ਵਾਲਾ ਕੰਮ ਨਾ ਕਰੀ ਛਡਾਉਣ ਵਾਲਾ।
ਹਾਂ
ਤੂੰ ਆਡੇ ਹੀ ਪਾ ਕੇ ਖੜ ਗਿਆ ਹੁਣ ਵਿੱਚ।
ਆ ਹੋ ਗਈ,
ਯੂਪੇ ਯੂਪੇ ਸਾਈਡ ਤੇ ਮੜਾ।
ਹੋ ਗਈ ਬਸ।
ਲੈ ਫਿਰ ਮੇਰੀ ਗੱਲ ਸੁਣ, ਮੈਂ ਮਾਰੂੰ ਇੱਕ ਸੱਟ।
ਸੱਟ ਤੇਰੀ ਤਗੜੀ ਹੋਊਗੀ।
ਨਹੀਂ ਬਾਲੀ ਬਾਲੀ ਤਕੜੀ ਨਹੀਂ ਹੋਊਗੀ, ਇੱਕ ਹੀ ਮਾਰੂੰਗੀ।
ਨਾ ਨਾ ਨਾ, ਲੱਤ ਟੁੱਟ ਜੂ।
ਮੇਰੀ ਗੱਲ ਸੁਣ,
ਤਾਂ ਸਾਢੇ ਛੇ, ਸਾਢੇ ਛੇ ਦੀ।
ਉਹ ਮੈਨੂੰ ਪਾਏ ਪਹਿਲਾਂ ਹੀ ਕਹੀ ਜਾਂਦਾ।
ਲੈ ਪੂਰੇ ਸਾਢੇ ਛੇ ਦੀ ਮਤਲਬ ਹੋ ਗਈ, ਮੰਨ ਲਿਖਾਈ ਆਪਦੀ ਆਪਦੀ ਮੰਨ ਕੇ ਚੱਲ, ਸਾਢੇ ਛੇ
ਨਹੀਂ ਯਾਰ, ਧੱਕਾ ਧੱਕਾ ਯਾਰ, ਧੱਕਾ
ਉਹ ਨਹੀਂ ਧੱਕਾ ਯਾਰ।
ਜਮਾਂ ਜਾਇਜ਼।
ਨਹੀਂ ਧੱਕਾ,
ਨਹੀਂ ਨਹੀਂ,
ਕਿੱਥੇ ਯਾਰ, ਭੋਰਾ ਦਾ ਬੱਚਾ ਉਹ ਲੈਣ ਨੂੰ ਤਾਂ ਲਈ
ਹੋਰ ਤਾਇਆ ਵੇਖੇ ਹੋਣਾ
ਕਿੰਨੇ ਲਾਤੇ?
ਆ।
ਸਾਢੇ ਛੇ।
ਨਹੀਂ ਯਾਰ, ਨਹੀਂ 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 ਯਾਰ, ਨਹੀਂ ਨਹੀਂ
ਮੈਨੂੰ ਪਤਾ ਕਿੱਥੇ ਉਹ ਖੋੜ ਆਇਆ ਫਿਰ।
ਓਏ ਚੱਲ ਹੋ ਗਈ ਲਿਖਾਈ ਆਪੋ ਆਪਣੀ, ਸੱਤ ਦੀ ਹੋ ਗਈ ਆ
ਨਹੀਂ ਨਹੀਂ ਯਾਰ, ਨਹੀਂ ਨਹੀਂ,
ਚੱਲ ਫਿਰ ਫੜ ਯਾਰ।
ਕਿਆ ਬਾਬਾ ਬਾਬਾ
ਉਹ ਨਹੀਂ ਹੁੰਦੀ, ਉਹ
ਨਹੀਂ ਨਹੀਂ, ਬਸ
ਬਸ
ਨਹੀਂ ਹੁੰਦੀ।
ਲਿਖਾਈ ਆਪੋ ਆਪਣੀ।
ਯੂਪੇ
ਮਰਦਾ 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 ਭਰਾਵਾ, ਮਰਦਾ।
ਬਸ ਠੀਕ ਆ।
ਚੱਲ ਬਸ ਕੋਈ ਨਹੀਂ, ਚੱਲ ਲਿਖਾਈ ਇਹਨਾਂ ਦੀ ਬਸ।
ਨਹੀਂ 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 ਨਹੀਂ, ਮਰਦਾ ਭਰਾਵਾ, ਨਾ ਭੈਣ ਚੋਦ ਦਾ ਕੰਮ ਨਹੀਂ।
ਉਹ ਫਿਰ ਫਿਰ ਬੜਾ ਦਫਾ ਉਹ ਉਹ ਕਿਹਦਾ ਕੰਮ ਹੈ?
ਇਹ ਗਾਂ ਖੜਾ ਖੜਾ ਉਹ
ਦੇਣਾ।
ਬਸ ਸੱਤ ਦੀ ਲਿਖਾਈ ਆ ਇਹਨਾਂ
ਖੜ ਜਾ ਯਾਰ
ਭਰਾਵਾ, ਨਹੀਂ ਨਹੀਂ,
ਦੀ, ਲਿਖਾਈ ਇਹਨਾਂ ਦੀ ਹੋ ਗਈ।
ਇੱਕ ਮਿੰਟ।
ਛੇ ਹਜ਼ਾਰ
ਕੀ ਦੀ
ਮੈਂ ਸਾਢੇ ਛੇ ਲਾਇਆ ਸੀ।
ਰੁਪਏ ਦੀ ਆ, ਛੇ ਹਜ਼ਾਰ ਦੀ ਆ।
ਨਹੀਂ ਨਹੀਂ,
ਲਿਖਾਈ ਕਿਹਨੇ ਕਰਤੀ?
ਤਿੰਨ ਸੌ ਦਾ ਫਰਕ ਹੋ ਗਿਆ, ਤਿੰਨ
ਹੈਂ,
ਧਰਮੋਂ ਤਾਂ ਤੂੰ ਤੇਰਾ ਮੂੰਹ ਨੂੰ, ਤੇਰੇ ਮੂੰਹ ਨੂੰ ਆ, ਤੇਰੇ ਮੂੰਹ ਨੂੰ ਆ,
ਸੌ ਦਾ ਹੀ ਆ ਇਹਨੂੰ ਆਖ ਵੱਟਾ।
ਨਹੀਂ ਨਹੀਂ, ਮੇਰੀ ਗੱਲ ਸੁਣ, ਪੈਂਹਠ ਸੌ ਰੁਪਿਆ
ਤਿੰਨ ਸੌ ਹੀ ਪੈਂਦਾ ਜੁੱਪੇ ਯਾਰ,
ਤੇਰੇ ਮੂੰਹ ਨੂੰ, ਤੇਰੇ ਮੂੰਹ
ਕਹਿਤਾ ਸੀ ਮੈਂ, ਪੈਂਹਠ ਸੌ ਕਹਿਤਾ ਸੀ ਮੈਂ।
ਉਹ ਜੁੱਪੇ ਤਿੰਨ ਸੌ ਹੀ।
ਨਹੀਂ ਨਹੀਂ, ਤੇਰੇ ਮੂੰਹ ਨੂੰ ਆ। ਛੇ ਹਜ਼ਾਰ ਦੀ ਬਕਦੀ ਆ।
ਮੈਂ ਪਿੱਛੇ ਹੋ ਜਾ, ਪਿੱਛੇ ਹੋ ਗੱਲ
ਨਹੀਂ ਨਹੀਂ, ਬਸ
ਐ ਉਹ ਮਾੜਾ ਪਿੱਛੇ ਉਹ ਪਰਵਿੰਦਰ ਸਾਈਡ ਤੇ ਉਹ ਖੁੱਲੇ ਹੋ।
ਨਹੀਂ ਨਹੀਂ,
ਬਾਬੇ ਨੂੰ ਤਾਂ ਦਿਸਦਾ ਨਹੀਂ ਬਾਬਾ ਤਾਂ।
ਪੈਂਹਠ ਸੌ ਚੱਲ ਆਪਦੀ ਆਪਦੀ
ਬਸ ਯਾਰ, ਉਹ ਚੱਲ
ਓਏ ਫੇਰ ਯਾਰ
ਬਸ ਯਾਰ, ਪੈ ਪੰਜ ਆ ਲੈ ਪਾ ਪਾ ਪੈਂਹਠ ਸੌ।
ਯਾਰ, ਮੈਨੂੰ ਵੀ ਹੁਣ ਪੰਜ ਸੌ ਦੀ ਰਗੜ। ਚੱਲ ਯਾਰ ਠੀਕ ਹੈ, ਲਾ ਯਾਰ।
ਤੂੰ ਤੇਰਾ ਤਾਂ ਜਾਂਦੀ ਵੇਖ ਜੂਗੀ।
ਚੱਲ ਕੋਈ ਨਹੀਂ ਜੁੱਪੇ, ਕੋਈ ਨਹੀਂ, ਕੋਈ
ਓ ਯਾਰ ਹੁਣ ਹੋਰ ਤੂੰ ਰੱਖੇਗਾ ਉਹਨੂੰ?
ਜਗਦੀਪ
ਨਹੀਂ।
ਉਹਨਾਂ ਦੀ ਵੇਖੀ ਤੇਰੀ ਵਿਕੇ ਨਾ ਵਿਕੇ।
ਬਾਈ ਕਿਵੇਂ ਕਰਾਤਾ
ਪਾ ਕਿਹੜਾ ਸੜਾਇਆ ਦੋਨਾਂ ਚੜੇਲਾ
ਲਾ ਯਾਰ,
ਤਾਂ ਮੈਨੂੰ ਤਿੰਨ ਮਹੀਨੇ ਹੋ ਗਏ ਲਈ ਫਿਰਦੇ ਨੂੰ ਆਵੇ ਦੋ।
ਤੇ ਲਿਖਾਈ ਦਾ ਕਿਵੇਂ ਕਰ?
ਪੈਂਹਠ ਸੌ ਚ ਆਪਦੀ ਆਪਦੀ
ਲਿਖਾਈ ਆਪੋ ਆਪਣੀ।
ਲਿਖਾਈ ਆਪੋ ਆਪੋ
ਲੈ ਵੀ ਦੋਸਤੋ, ਪੈਂਹਠ ਸੌ ਦੀ ਲਿਖਾਈ ਆਪੋ ਆਪਣੀ ਹਰੀਕੇ ਵਾਲਿਆਂ ਤੋਂ ਐ ਬਾਈ ਯੂਪੇ ਨੇ ਲਈ ਆ।
ਹਾਂ, ਉਹ ਬੱਕਰੀ ਦਿਖਾ ਦੇ, ਲੱਭੀ ਵੀ ਦਿਖਾ ਦੇ।
ਲੈ ਵੀ ਲੱਭੀ ਤਾਂ ਜਾਂਦਾ ਸੀਗਾ ਲੈ ਕੇ ਤੇ ਪਰ
ਜਾਂਦਾ ਤਾਂ ਜਾਵੇ।
ਲਿਆ ਬਈ ਤਾਰੋ ਥੱਲੇ।
ਬੱਕਰੀ ਲੈ ਲਈ ਅਸੀਂ।
ਕਿਹੜੀ ਬੱਕਰੀ ਆ?
ਆਹ ਚਿੱਟੀਆਂ ਅੱਖਾਂ ਦੀ ਬੀਟਲ।
ਇੱਕ ਹੀ ਆ ਬੱਕਰੀ ਕੱਲੀ? ਕੁਆਲਿਟੀ ਆ। ਲੈ ਵੀ ਦੋਸਤੋ, ਆਹ ਬੱਕਰੀ ਆ।
ਲੈ ਆਹ ਬੱਕਰੀ ਆ ਪਿੱਛੇ, ਉਹ ਬੱਕਰਾ ਜਿਹੜਾ ਬੈਠਾ। ਲੈ ਵੀ ਦੋਸਤੋ, ਆਹ ਬੱਕਰਾ ਜਿਹੜਾ ਪਿੱਛੇ ਬੈਠਾ, ਆਹ ਬੱਕਰਾ ਪੈਂਹਠ ਸੌ ਦੇ ਵਿੱਚ ਲਿਖਾਈ ਆਪੋ ਆਪਣੀਆਂ ਯੂਪੇ ਨੇ ਲਈ ਹੈ ਦੋਸਤੋ।
ਕੁਛ ਨਹੀਂ ਹੁੰਦਾ ਜੀ। ਮੈਨੂੰ ਤਾਂ ਪਹਿਲਾਂ ਪਤਾ ਹੀ ਇੱਥੇ ਹੋਊਗੀ।
ਨਾ ਦੋ ਕੋਈ ਨਹੀਂ।
ਬੜਾ ਭਾਰ ਆ ਰ- ਰੱਸੀ ਦਾ ਯਾਰ ਬੱਕਰੇ।
ਪੰਜ ਸੌ ਦਾ ਬੱਕਰਾ ਮੈਨੂੰ ਦੇ ਦੇ।
ਲੈ ਦਾ ਉਹੀ ਹੋ ਗਿਆ ਨਾ ਪੰਜ ਹਜ਼ਾਰ।
ਲੈ ਮੈਂ ਗਿਣਾ ਦਿੰਦਾ ਜੀ।
ਕੋਈ ਨਹੀਂ।
ਫੜ ਲੈ ਮੈਨੂੰ ਬੱਕਰਾ ਦੇ।
ਲਿਆ ਇੱਧਰ ਬੰਦੀ।
ਮੁੜ ਕੇ ਕੋਈ
ਐ ਕਰੀ ਜਾਂਦੇ, ਬੱਕਰੀ ਨੇ ਵਿਖੀ ਸਾਡੀ।
ਬੱਕਰਾ ਮੈਨੂੰ ਦੇਵੇਂਗਾ?
ਬੱਕਰਾ ਦੇ ਕੇ ਤੈਨੂੰ ਤੇ ਉਹਨੂੰ ਕੌਣ ਲਊ ਮਾਸੀ ਨੂੰ?
ਲੈ ਜੂਗਾ ਮੇਰੇ
ਮਾਸੀ ਨੂੰ। ਚੱਲ ਤੂੰ ਕਰ ਬੱਕਰੇ ਨਾਲ ਸਣੇ ਕਰ, ਆ ਬੱਕਰੀ ਦੇ ਕੋਨੀ ਵਿੱਚ ਕਰ ਕਰ ਗੱਲ ਹਲਾ ਵੀ।
ਹਾਂ ਕਰੋ।
ਸਣੇ ਚੱਲਾਂ ਦੇ ਪ੍ਰੋਗਰਾਮ।
Kala_muktsaria01 ਵੀ ਉੱਠ ਕੇ ਖੜ ਜਾ।
ਮੈਂ ਤਾਂ ਆਖਿਆ ਚੱਲ ਵੀ ਉਹ ਪੈਸੇ ਗਿਣਾਉਂਦਾ।
ਜ਼ਰੂਰੀ ਹੈ ਵੀਡੀਓ ਦਾ ਜ਼ਰੂਰੀ।
ਬੱਕਰੀ ਕੁਆਲਿਟੀ ਦੀ ਪੂਰੀ ਹੈ ਭਾਈ, ਦਸ ਹਜ਼ਾਰ ਦਾ ਤਾਂ ਝੋਲਾ ਹੀ ਹੈ ਕੁੜੀ ਦਾ।
ਹੁਣ ਝੇਡਾ ਨਾ ਕਰੋ ਬਈ।
ਆਹ ਰੱਸੀ ਤੁਸੀਂ ਕਿੱਥੋਂ ਪਾਈ ਲੈ ਗਏ? ਇਹ ਰੱਸੀਆਂ ਨਹੀਂ ਮਿਲਦੀਆਂ।
ਇਹ ਭਾਵੇਂ ਬੰਬੇ ਤੋਂ ਬਿਨਾਂ ਨਹੀਂ ਮਿਲਦੀਆਂ।
ਇਹ ਆਨਲਾਈਨ ਮੰਗਾਈ ਸੀ।
ਚਾਰ ਗੁਰਮੀਤ ਤੋਂ ਸਾਹਮਣੇ ਨਹੀਂ, ਪੰਜ, ਛੇ, ਪੰਜ, ਪੈਂਹਠ ਸੌ।
ਚੜਾ ਕੇ ਆਈਏ।
ਠੀਕ ਆ ਬਾਈ, ਓਕੇ।
ਮੌਕਾ ਲੈ ਕੇ ਆਉਣਾ।
ਨਹੀਂ ਨਹੀਂ, ਜੈ ਜੈ ਕਰ ਲੈ ਹੁਣ।
ਨਹੀਂ ਨਹੀਂ, ਲਿਖਾਈ ਨਹੀਂ ਤੇ
ਲਿਖਾਈ ਇਹਦੀ।
ਦੱਸ ਫਿਰ ਜਗਦੀਪ।
ਬੱਕਰਾ ਲਈ ਜਾਂਦਾ।
ਲੋ ਤੇ ਤੂੰ ਦੋ ਨਗ ਦਿੰਨਾ ਮੈਂ ਮੈਂ ਚੱਲ ਤਾਏ ਨੇ ਫੇਰ ਆਖਣਾ ਉਹੀ ਗੱਲ।
ਖੜ ਜਾ ਯਾਰ।
ਦੋ ਹਜ਼ਾਰ।
ਮੈਂ ਜਵਾਨ ਭੱਜਾ ਨਹੀਂ।
ਤਿੰਨ ਹਜ਼ਾਰ।
ਤੈਨੂੰ ਮੋੜ ਕੇ ਤਾਂ ਉਹ ਲੈਂਦਾ ਬਾਂਦਰਾ ਸੜਕ ਤੂੰ ਭੱਜਿਆ ਨਹੀਂ।
ਲਿਖਾਈ ਹੁਣ ਤੇਰੀ।
ਨਾ ਨਾ, ਲਗਾਈ ਲਗੂਈ ਨਹੀਂ ਮੇਰੀ।
ਨਹੀਂ ਨਾ ਲਿਖਾਈ।
ਤਾਈ ਦੇ।
ਲੈ ਵੀ ਬੱਕਰੀ ਦਾ ਵੱਟਾ ਸੱਟਾ ਜਿਹੜਾ ਕੀਤਾ ਸੀ ਹਰੀਕਿਆਂ ਤੋਂ ਲਿਆ ਸੀਗਾ ਆ ਬੱਕਰੀ ਤੇ ਬੱਕਰਾ ਸੀਗਾ ਪਿੱਛੇ। ਯੂਪੇ ਨੇ ਯੂਪੇ ਨੇ ਫੇਰ ਹੁਣ ਗਾਂ ਆ ਬੱਕਰਾ ਬਾਬੇ ਟੇਕ ਤੋਂ ਲੈ ਲਿਆ ਸੂਰੇ ਵਾਲੇ ਵਾਲੇ ਤੋਂ, ਉਹਨੂੰ ਬੱਕਰੀ ਦੇਤੀ ਆ। ਠੀਕ ਆ ਜਗਦੀਪ ਬਾਈ, ਕਿਵੇਂ ਕਰਾਦਾ ਮੜਾ ਦੱਸਦੀ।
ਪੰਤਾਲੀ ਸੌ ਰੁਪਿਆ ਲਿਖਾਈ ਆਪਦੀ ਆਪਦੀ ਇਹਦੇ ਚ ਵੀ ਆ।
ਪੰਤਾਲੀ ਸੌ ਲਿਖਾਈ ਆਪਦੀ ਆਪਦੀ। ਠੀਕ ਆ ਬਾਈ।